ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Lucky Goldsmith ਦਾ ਨਾਮ ਤਾਂ ਹਰ ਕੋਈ ਜਾਣਦਾ ਹੈ, ਕਿਉਂਕਿ ਉਹ ਹਮੇਸ਼ਾ ਆਪਣੇ ਟਰੈਕਟਰਾਂ ਅਤੇ ਵਿਵਾਦਾਂ ਕਰਕੇ ਸੁਰਖੀਆਂ ਵਿੱਚ ਰਹਿੰਦਾ ਆ। ਲੱਕੀ ਕਿਸੇ ਨਾ ਕਿਸੇ ਵਿਵਾਦ ਵਿੱਚ ਘਿਰਿਆ ਹੀ ਰਹਿੰਦਾ ਹੈ। ਹਾਲ ਹੀ ਵਿੱਚ ਹਰਿਆਣਾ ਦੇ Rohit Deshwal ਨਾਲ ਵੀ ਉਸ ਦੀ ਕੰਟਰੋਵਰਸੀ ਦੇਖਣ ਨੂੰ ਮਿਲੀ ਸੀ, ਜਿਸ ਤੋਂ ਬਾਅਦ ਲੱਕੀ ਨੇ ਇੰਸਟਾਗ੍ਰਾਮ ਤੇ ਲਾਈਵ ਆ ਕੇ ਆਪਣੇ ਵਿਰੋਧੀਆਂ ਨੂੰ ਜਵਾਬ ਦਿੱਤਾ। ਥੋੜ੍ਹੇ ਦਿਨ ਪਹਿਲਾਂ ਉਸ ਦਾ ਨਵਾਂ ਗੀਤ ਵੀ ਆਇਆ ਸੀ, ਜੋ ਸੋਸ਼ਲ ਮੀਡੀਆ ਤੇ ਖੂਬ ਟ੍ਰੈਂਡ ਕਰ ਰਿਹਾ ਸੀ। ਪਰ ਹੁਣ ਇੱਕ ਚਿੰਤਾਜਨਕ ਖਬਰ ਸਾਹਮਣੇ ਆਈ ਹੈ, ਜਿਸ ਕਰਕੇ ਉਸ ਦੇ ਚਾਹਣ ਵਾਲੇ ਲੋਕ ਵੀ ਪਰੇਸ਼ਾਨ ਹੋ ਰਹੇ ਹਨ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਲੱਕੀ ਇਸ ਸਮੇਂ ਕਾਫੀ ਬਿਮਾਰ ਹੈ। ਉਸ ਨੂੰ ਡਰਿੱਪਾਂ ਲੱਗ ਰਹੀਆਂ ਹਨ ਅਤੇ ਉਹ ਹਸਪਤਾਲ ਵਿੱਚ ਦਾਖਲ ਹੈ। ਇਸ ਗੱਲ ਤੋਂ ਉਸ ਦੇ ਪ੍ਰਸ਼ੰਸਕ ਕਾਫੀ ਪਰੇਸ਼ਾਨ ਹਨ ਤੇ ਵੱਡੀ ਗਿਣਤੀ ਵਿੱਚ ਉਸ ਦੀ ਹੌਸਲਾ ਅਫਜ਼ਾਈ ਕਰ ਰਹੇ ਹਨ। ਲੱਕੀ ਨੇ ਖੁਦ ਵੀਡੀਓ ਪਾ ਕੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਤੁਸੀਂ ਵੀ ਇਹ ਵੀਡੀਓ ਦੇਖੋ।
ਜਿਹਨੂੰ ਪੱਥਰ ਪਾੜਨੇ ਦਾ ਕਹਿੰਦੇ ਨਾ, ਪੱਥਰ ਪਾੜਨੇ ਦਾ, ਉਹ ਲੋਕ ਉਵੇਂ ਕਰਦੇ ਆ। ਜਦੋਂ ਟਰੈਕਟਰ ਮੁਕਾਬਲਿਆਂ 'ਚ ਚਲਾਉਂਦੇ ਸੀ, ਉਦੋਂ ਟਰੈਕਟਰਾਂ ਤੇ ਨਜ਼ਰ ਲਾਈ ਜਾਂਦੇ ਰਹਿੰਦੇ ਸੀ। ਅੱਜ ਪਹਿਲੇ ਦਿਨ 'ਚ ਮੈਂ ਜਿੰਮ ਗਿਆ ਬਾਈ, ਹਟ ਜੋ ਏ, ਹਟ ਜੋ, ਹਟ ਜੋ ਏ। ਕਿਤੇ ਟਰੈਕਟਰਾਂ ਦੇ ਪਾਰਟ ਖੁੱਲੀ ਜਾਂਦੇ ਰਹਿੰਦੇ ਸੀ, ਹੁਣ ਆਪਦੇ ਅੰਦਰ ਪੰਜਰ ਖੁੱਲੇ ਪਏ ਆ। ਇਹ ਤਾਂ ਚੀਜ਼ ਲੋਕਾਂ ਨੂੰ ਦਿਖਾਵੇ ਨਾ।
ਸਹੀ ਗੱਲ।
ਸਹੀ ਗੱਲ ਹੈ ਨਾ, ਇਹ ਜਿਹੀਆਂ ਚੀਜ਼ਾਂ ਪਰਸਨਲ ਰੱਖੇ। ਸਹੀ ਗੱਲ ਆ ਬਈ। ਓਏ ਨਜ਼ਰ, ਕਈਆਂ ਦੀ ਨਜ਼ਰ ਤਾਂ ਨਾ ਪੱਥਰ ਕੀ ਆ, ਸਭ ਕੁਛ ਹੀ ਪਾੜ ਮੁੰਡ। ਜਿੱਦਣ ਦਾ ਗਾਣਾ ਆਇਆ ਨਾ ਆਪਣਾ, ਉਦੋਂ ਦਾ ਹੀ ਮੇਰੇ ਨਾਲ ਇਦਾਂ ਦਾ ਕੁਛ ਹੋਈ ਜਾਂਦਾ। ਕਿਤੇ ਢਿੱਡ ਦੁਖਦਾ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਉਦੋਂ ਪਹਿਲਾਂ ਜਮਾਂ ਸਹੀ ਸੀ। ਪੱਥਰ ਪਾੜ ਨਿਗਾਹ ਨਾ ਪੱਥਰ ਵੀ ਪਾੜ ਦਿੰਦੀ ਆ ਬਈ। ਮੈਂ ਤਾਂ ਫਿਰ ਵੀ ਚੱਲ ਮਿੱਟੀ ਦਾ ਬਣਿਆ ਬੰਦਾ, ਸਹੀ ਹੈ ਨਾ। ਤੀਜੀ ਬੋਤਲ ਲਾਤੀ ਬਈ ਡਾਕਟਰ ਨੇ ਵੀ, ਬਹੁਤ ਬੁਰਾ ਹਾਲ ਹੋਇਆ ਪਿਆ ਤੇ ਪਤਾ ਵੀ ਨਹੀਂ ਹੋਇਆ ਕੀ ਹੈ, ਬਸ ਬਿਨਾਂ ਗੱਲ ਤੋਂ ਹੀ।
ਲੀਰਾਂ ਕਹਿੰਦੀਆਂ ਹੋਣਗੀਆਂ ਵੀ ਹਜੇ ਪਤਾ ਨਹੀਂ ਕੀ ਸੱਪ ਕੱਢੂਗਾ।
ਹਾਂ, ਸੱਪ ਤਾਂ ਮਿੱਤਰੋ ਬਾਹਲੇ ਵੱਡੇ ਵੱਡੇ ਹੋਣੇ, ਬਸ ਮਰ ਨਾ ਜਾਵਾਂ।
ਲੀਰਾਂ
ਜੇ ਮਰ ਗਿਆ ਫੇਰ ਕੋਈ ਪਤਾ ਨਹੀਂ, ਜੇ ਨਾ ਮਰਿਆ ਤਾਂ ਕੱਲੀ ਕੱਲੀ ਲੀਰ ਦੇ ਬਾਹ ਪਾਉਂਗਾ।
ਲੀਰਾਂ ਲੀਰਾਂ ਡਰੀ ਜਾਂਦੀਆਂ। ਲੀਰਾਂ ਆਪਾਂ ਨੇ ਆਪਣੇ ਤੇ ਕੋਲ ਨਾ ਕੋਈ ਕਰਾਈ ਜਾਂਦੇ, ਲੀਰਾਂ ਨੂੰ ਆਇਆ ਕਿ ਨਵਾਂ ਸੱਪ ਨਾ ਕੱਢ ਦੇਣ।
ਸੱਪ ਤਾਂ ਬਹੁਤ ਵੱਡੇ ਵੱਡੇ ਆਉਣਗੇ।
ਅਸੀਂ ਦੁਆ ਕਰਦੇ ਹਾਂ ਕਿ ਲੱਕੀ ਜਲਦੀ ਠੀਕ ਹੋ ਜਾਵੇ ਤੇ ਆਪਣੇ ਪਰਿਵਾਰ ਵਿੱਚ ਖੁਸ਼ ਰਹੇ। ਤੁਸੀਂ ਵੀ ਕਮੈਂਟ ਕਰਕੇ ਲੱਕੀ ਨੂੰ ਹੌਸਲਾ ਜ਼ਰੂਰ ਦਿਓ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।